ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ E T T ਤੇਈ ਸੌ ਚੌਂਹਠ ਭਰਤੀ ਦੇ ਸਬੰਧ ਵਿੱਚ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੋ, ਲੰਬੇ ਸਮੇਂ ਤੋਂ ਉਡੀਕ ਤੋਂ ਬਾਅਦ ਆਪਣੀ ਭਰਤੀ ਤੇਈ ਸੌ ਚੌਂਹਠ ਕੋਰਟ ਕੇਸ ਵਿੱਚੋਂ ਬਹਾਲ ਹੋਈ ਸੀ, ਲੇਕਿਨ ਦੋ ਮੰਥ ਹੋ ਚੁੱਕਿਆ, ਹਾਲੇ ਤੱਕ ਵੀ ਲਿਸਟਾਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ। ਕਦੋਂ ਤੱਕ ਲਿਸਟਾਂ ਆਉਣਗੀਆਂ? ਇਸ ਤੋਂ ਇਲਾਵਾ ਬੀਐਡ ਅਤੇ ਈਟੀਟੀ ਵਾਲਿਆਂ ਦੇ ਲਈ ਕੀ ਅਪਡੇਟ ਹੈ, ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ।
ਉਹ ਭਾਈ ਡਿਪਾਰਟਮੈਂਟ ਉਲਝਣ 'ਚ ਫਸਿਆ ਹੋਇਆ। ਜੇ ਤਾਂ ਉਹ ਹਾਈ ਕੋਰਟ ਦੇ ਨਿਯਮਾਂ ਵੱਲ ਵੇਖਦਾ, ਫਿਰ ਤਾਂ ਹਾਈ ਕੋਰਟ ਨੇ ਕਿਹਾ ਨੋਟੀਫਿਕੇਸ਼ਨ ਦੇ ਅਕੋਰਡਿੰਗ ਭਰਤੀ ਕਰੋ, ਉਹਦੇ ਵਿੱਚ ਐਨ ਸੀ ਟੀ ਦੇ ਰੂਲ ਦਾ ਹਵਾਲਾ ਦਿੱਤਾ ਗਿਆ ਸੀ। ਅਤੇ ਜੇ ਉਹ ਇੱਧਰ ਨੂੰ ਵੇਖਦੇ ਆ ਨੋਟੀਫਿਕੇਸ਼ਨ ਤੋਂ ਵੱਲ, ਸੁਪਰੀਮ ਕੋਰਟ ਦੇ ਫੈਸਲੇ ਵੱਲ, ਤਾਂ ਉਹਨਾਂ ਨੇ ਸਿਰੇ ਤੋਂ ਖਾਰਜ ਕਰਤਾ ਕਿ ਈ ਟੀ ਟੀ ਲਈ ਬੀ ਐਡ ਆ ਜਿਹੜਾ ਉਹ ਵੈਲਿਡ ਨਹੀਂ ਹੈਗਾ। ਇਸ ਕਰਕੇ ਉਹ ਪਜਲ 'ਚ ਸੀ ਵੀ ਕੀ ਕਰੀਏ। ਉਹਨਾਂ ਨੇ ਪਹਿਲਾਂ ਸੋਚਿਆ ਹੋਊਗਾ ਲੰਬਾ ਵੀ ਕੀ ਕਰੀਏ ਕੀ ਕਰੀਏ, ਜਦੋਂ ਕੋਈ ਹੱਲ ਨਾ ਮਿਲਿਆ, ਕਿਉਂਕਿ ਉਹਨਾਂ ਨੇ ਪਹਿਲਾਂ ਲਿਖਤੀ ਤੌਰ 'ਤੇ ਭੇਜਿਆ ਸੀ। ਜਿੱਦਣ ਸਾਡੀ ਮੀਟਿੰਗ ਹੋਈ ਸੀਗੀ ਇਹਨਾਂ ਨਾਲ, ਹਰਜੋਤ ਬੈਂਸ ਜੀ ਨਾਲ, ਉੱਦਣ ਵੀ ਉਹਨਾਂ ਨੇ ਕਿਹਾ ਹੋਇਆ ਸੀ ਕਿ ਅਸੀਂ ਹਾਈ ਕੋਰਟ ਨੂੰ ਭੇਜਿਆ, ਮਤਲਬ ਜੱਜ ਤੋਂ ਮੰਗਿਆ ਗਾ ਕਿ ਸਾਨੂੰ ਕਲੀਅਰ ਕਰੋ। ਉਹਨਾਂ ਨੇ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਸੀ, ਨਾਲ ਉਹ ਡਾਕੂਮੈਂਟ ਵੀ ਭੇਜੇ ਸੀ ਵੀ ਸੁਪਰੀਮ ਕੋਰਟ ਤਾਂ ਖਾਰਜ ਕਰ ਚੁੱਕਿਆ। ਉਹਨਾਂ ਨੇ ਹਾਈ ਕੋਰਟ ਵੱਲੋਂ ਜਦੋਂ ਕੋਈ ਜਵਾਬ ਨਹੀਂ ਆਇਆ ਤਾਂ ਉਹਨਾਂ ਨੂੰ ਐਲ ਪੀ ਏ ਲਾਉਣੀ ਪਈ। ਉਹਨਾਂ ਨੇ ਭਰਤੀ ਪੂਰੀ ਕਰਨੀ ਆ, ਹਰ ਹਾਲਤ 'ਚ ਕਰਨੀ ਆ, ਪਰ ਉਹਨਾਂ ਨੂੰ ਇਹ ਸੀ ਵੀ ਕੱਲ੍ਹ ਨੂੰ ਫੇਰ ਅਸੀਂ ਕੋਰਟ ਕੇਸਾਂ ਦੇ ਵਿੱਚ ਰੁਲਦੇ ਫਿਰੀਏ, ਉਹਦੇ ਨਾਲੋਂ ਚੰਗਾ ਪਹਿਲਾਂ ਹੀ ਸੋਚ ਸਮਝ ਕੇ ਚੱਲੀਏ। ਇਸ ਕਰਕੇ ਹਾਈ ਕੋਰਟ ਨੂੰ ਭੇਜਿਆ, ਜੋ ਵੀ ਹੋਊ ਸਾਡੇ ਲਈ ਚੰਗਾ ਹੀ ਹੋਊ, ਕਿਉਂਕਿ ਹਾਈ ਕੋਰਟ ਹੁਣ ਸੁਪਰੀਮ ਕੋਰਟ ਤਾਂ ਉੱਤੋਂ ਤਾਂ ਹੈ ਨਹੀਂ, ਫਿਰ ਹਾਈ ਕੋਰਟ ਕਹਿ ਦੂਗਾ ਵੀ ਭਾਈ ਬੀਐਡ ਨੂੰ ਬਾਹਰ ਰੱਖ ਕੇ ਤੁਸੀਂ ਬਾਕੀ ਭਰਤੀ ਪੂਰੀ ਕਰ ਲਓ। ਆਹੀ ਹੋ ਸਕਦਾ। ਜੇ ਇਹਦੇ ਉਲਟ ਕੁਛ ਜਾਂਦਾ, ਉਹਦੇ ਲਈ ਜਿਵੇਂ ਯੂਨੀਅਨ ਵਾਲੇ ਕਹਿ ਰਹੇ ਨੇ ਕਮੇਟੀ ਮੈਂਬਰ, ਤਿਆਰ ਰਹੋ, ਜੇ ਸਾਨੂੰ ਐਂ ਲੱਗਿਆ ਵੀ ਸਾਡੇ ਨਾਲ ਕੋਈ ਵਧੀਕੀ ਹੁੰਦੀ ਆ, ਫਿਰ ਆਪਾਂ ਵੀ ਕੋਰਟ ਚਲੇ ਜਾਵਾਂਗੇ।